ਮੰਮੀ ਸਾਡੀ ਕਾਰਟੂਨ ਦੇਖਣ ਦੀ ਤੇ
ਮੰਮੀ ਸਾਡੀ ਕਾਰਟੂਨ ਮੈਨੂੰ ਨਹੀਂ ਸੌਂਗੀ ਵਿਚਾਰੀ।
ਵੀਡੀਓ ਆਉਣੀ ਨਹੀਂ ਦਿੱਤੀ ਮੈਂ ਪਹਿਲਾਂ।
ਮੇਰੇ ਨਾਲ ਸੂਟ ਚੜਾ ਲੈਂਦੀ ਆ ਹੁਣ।
ਹੁਣ ਜਿਹੜਾ ਜੇ ਤੰਦ ਮੈਂ ਪੈਂਦੀ ਨਹੀਂ ਥਾਪੀ ਨਾਲ ਮਾਰਾਂ ਧੋਂਦੇ ਨੂੰ ਜਿਹੜਾ ਲਾਉਣਾ ਨਹੀਂ ਹੈਗਾ।
ਪਰ ਹੌਲਾ ਬੜਾ, ਲਾਈਟ weight ਆ। ਇਹ ਨਾਲ ਮੇਰਾ ਮਸਟਰ ਕਰ ਲੈ ਜਾਏਂਗੀ ਕਿ ਉੱਥੇ ਕਰਾਣੇ ਆ?
ਦੇ ਦੇ, ਮੈਂ ਤਾਂ ਹੁਣ ਰੋਲ ਹੀ ਦੇਣਾ।
ਹਾਂ, ਰੋਲ ਹੀ ਦੇਣਾ, ਇੱਥੋਂ ਹੀ ਕਰਾ ਲੈਣੇ ਸਾਡੇ ਪਰੇ।
ਹੋਰ ਇਹਦਾ ਨੀ ਮੂੰਹ ਪੂੰਝ ਜਿਹੜੇ ਤੁਹਾਡੇ ਹਾਲਾਤ ਹੋਏ ਪਏ।
ਪੂੰਝ ਲੈ ਦੇ। ਨਹੀਂ, ਐਡੀ ਕਿੱਡੀ ਕੁ ਗੱਲ ਹੈ, ਫਿਰ ਕੀ ਹੋਇਆ? ਬੱਦਲ ਪੂਰਾ ਹੋ ਗਿਆ ਤੇ ਗੱਡੀ ਧਵਾ ਕੇ ਲਿਆ ਕੁਲਵਿੰਦਰ, ਦੇਖੀ ਕੀ ਬਣਨਾ।
ਹਾਏ, ਬੱਦਲ ਫੇਰ ਚੜ ਗਿਆ ਏ। ਗੱਡੀ ਧੋਣ ਦੱਸ ਕੀ ਹੋਇਆ ਸੀ? ਤੂੰ ਇੰਨਾ ਹੋ ਜਾਓ ਮਾੜਾ ਜਿਹਾ।
ਨਾ
ਆਪਾਂ ਬੋਲਣ ਬੋਲ
ਫਤਿਹ ਨਾ ਅਮਨ ਮੰਮਾ ਨਾਲ ਲੜਦਾ ਪਿਆ,
ਆ ਭੇਜੂਗੀ ਮੈਨੂੰ ਇਸ਼ਪ੍ਰੀਤ ਇਸ਼ੂ।
ਮਸਾਈਲ ਪੂਰੀ ਠੂ ਆਵੇ, ਪੂਰੀ ਪਟਾਕੇ ਵਾਂਗੂ ਮਸਾਈਲ ਆਵੇ।
ਕਹਿੰਦਾ ਅਮਨ ਦੇ ਵੱਜ ਜੇ ਗੋਲੀ, ਕਹਿੰਦਾ
ਜੇ ਮੇਰੇ ਮਿਸਾਲ ਅੱਜ ਕੀ ਤੁਹਾਡਾ ਬਣੂਗਾ ਕੀ ਮਗਰੋਂ ਕੰਜਰੋ ਹੈ?
ਕਹਿ ਲੈ
ਸਾਡਾ ਤਾਂ ਕੁਝ ਨਹੀਂ ਬਣਨਾ,
ਤੇ ਉਹੀ ਤਾਂ ਗੱਲ, ਤੁਹਾਡਾ ਕੁਝ ਵੀ ਨਹੀਂ
ਆ ਕਾਈ
ਬਣ ਜੇ ਤੁਹਾਡਾ ਜਾਊਗਾ।
ਬਣਨਾ ਹੈ।
ਬਣਦਾ ਕਿ ਤੇਰਾ ਜਾਣਾ ਮੰਮਾ ਮੰਮਾ
ਹਾਂ, ਤੁਹਾਡਾ ਕੁਝ ਵੀ ਨਹੀਂ ਬਣਨਾ ਜੇ ਮੇਰੇ ਮਿਸਾਲ ਬਾਜੀ ਕੁੱਤੇ ਹੋ।
ਲੈ।
ਤੁਹਾਨੂੰ ਕਹਿੰਦੇ ਖੰਗਣ ਨਹੀਂ ਦੇਣਾ ਉਰੇ।
ਬੂਟੀਕ हमने ਸੰਭਾਲਣਾ। ਤੇਰੇ ਸਾਰੇ ਬੁਟੀਕ ਦੇ ਉਹ ਸਾਰੇ ਸੂਟ ਅਸੀਂ ਵੇਚ ਦੇਣੇ ਨੇ, ਸਾਰੇ ਡਿਲੀਵਰ ਕਰ ਦਾਂਗੇ ਸਾਨੂੰ।
ਹੂੰ, ਡਿਲੀਵਰ ਕਰ ਦੋਗੇ ਤੇ ਪੈਸੇ ਤੇ ਮੈਂ ਲਏ ਹੋਏ ਸਾਰਿਆਂ ਕੋਲੋਂ।
ਸਾਡੇ ਪੈਸੇ ਪਹਿਲਾਂ ਤੁਹਾਨੂੰ ਪਹਿਲਾਂ ਮਸਾਇਲ ਪਹਿਲਾਂ ਤਾਂ
ਮੈਂ ਪੈਸੇ ਸਾਰਿਆਂ ਕੋਲ ਪਹਿਲਾਂ ਮੈਂ ਪੈਸੇ ਸਾਰਿਆਂ ਕੋਲ ਪਹਿਲਾਂ ਲਏ ਤੇ ਮੈਂ ਕੁਲਿੰਦਰ ਨੂੰ ਦੱਸਤਾ ਕਿ ਮੈਂ ਪੈਸੇ ਕਿੱਥੇ ਰੱਖੇ ਨੇ।
ਤੈਨੂੰ ਮੈਂ ਪਹਿਲਾਂ ਮਸਾਇਲ ਮਾਰਾਂਗੇ, ਫਿਰ ਸੁਨੰਦਰਾ ਦਾ ਮਸਾਇਲ ਮਾਰਾਂਗੇ, ਫਿਰ ਆਪਾਂ ਨੇ ਉੱਥੇ
ਹਾਂ,
ਹਾਏ ਹਾਏ, ਕਾਹਤੋਂ ਵੱਜੇਗਾ?
ਸਾਈਕਲ ਲੈ ਕੁਲਿੰਦਰ ਨੂੰ ਮਾਰ ਦੇਣੀ ਵਿੱਚ ਹੀ।
ਨਹੀਂ ਨਹੀਂ, ਫਿਰ
ਹਾਂ ਕੁਲਵਿੰਦਰ, ਡਰਟ ਬਾਈਕ ਕੈਂਸਲ ਤੇ ਪੈਸੇ ਦੇ, ਸਾਈਕਲ ਦੇ ਸਾਨੂੰ ਪੈਸੇ ਦੇ। ਦੇ ਸਾਈਕਲ ਦੇ ਪੈਸੇ ਦੇ, ਸਾਈਕਲ ਦੇ ਪੈਸੇ ਦੇ, ਦੇ ਦੇ ਸਾਈਕਲ ਦੇ ਪੈਸੇ ਦੇ, ਦੇ ਸਾਈਕਲ ਦੇ ਪੈਸੇ।
ਸੋਨੇ, ਇੱਕ ਮਿੰਟ ਸਟਾਪ। ਓਏ ਚੌੜਾ।
ਹੂੰ, ਮੈਂ ਕਹਿੰਦੀ ਤੇਰਾ ਪਿਓ ਇੱਥੇ ਨਹੀਂ, ਤੈਨੂੰ ਪਿਓ ਦੀ ਤੇ ਕਮੀ ਨਾ ਮਹਿਸੂਸ ਹੋਵੇ। ਦੇ ਸਾਡੇ ਸਾਈਕਲ ਦੇ ਪੈਸੇ, ਦੇ ਸਾਡੇ ਸਾਈਕਲ ਦੇ ਪੈਸੇ।
ਤੇ ਅਮਨ ਅੱਗੇ ਕਿਹੜਾ ਉਹਨੂੰ ਪਿਓ ਦੀ ਕਮੀ ਮਹਿਸੂਸ ਹੁੰਦੀ ਹੈ?
ਹੈਂ, ਹਾਂ ਪ੍ਰਧਾਨ, ਡਰਟ ਬਾਈਕ ਕੈਂਸਲ ਦੇ, ਇਹਨਾਂ ਕੋਲ ਪੈਸੇ ਲਓ ਸਾਈਕਲ ਦੇ।
ਕਹਿੰਦਾ ਮੇਰੇ ਤਿੰਨ ਪਾਪੇ ਤਿੰਨ ਮੰਮੀਆਂ।
ਇਹਨਾਂ ਨੇ ਸਾਈਕਲ ਲਿਆ ਕੇ ਦਿੱਤਾ ਏ।
ਤੋੜ ਵੀ ਦਿੱਤਾ।
ਸੋਨੂ, ਇੱਕ ਮਿੰਟ ਸਟਾਪ ਕਰੀ।
ਰਾਤ ਲਾਇਆ ਵੀ ਸਾਡੇ ਸਰਾਣੇ ਕਮਰੇ 'ਚ, ਮੇਰੇ ਲੱਤਾਂ ਫਸ ਗਈਆਂ ਉਤਰੀਆਂ ਉਹਦੇ 'ਚ।
ਰਾਤ ਆਈ ਬਾਹਰ।
ਵਧੀਆ ਹੋਇਆ ਸਾਈਕਲ ਅੱਗੇ ਕਰਾ ਲਿੱਤਾ ਫਸ ਕੇ ਪੂਰਾ।
Joint family ਦਾ ਇਹ ਫਾਇਦਾ, ਇੱਕੋ ਹੀ ਕੰਘੀ ਸਾਰੇ ਕਰਦੇ, ਇੱਕੋ ਹੀ ਤੌਲੀਆ ਯੂਜ਼ ਕਰਦੇ ਨੇ।
ਨਹੀਂ, ਮੰਮਾ ਸਾਡੇ ਨੇ ਤਾਂ ਪਰਸਨਲ ਰੱਖੀ ਹੋਈ ਹੈ, ਦੋਨੋਂ ਮੰਮਾ ਨੇ, ਦੋਨੋਂ ਮੰਮਾ ਕੋਲੇ ਪਰਸਨਲ ਫੋਨ ਆ।
ਅੱਛਾ, ਮੰਮਾ ਅੱਜ ਕੱਲ੍ਹ ਜ਼ਮਾਨੇ ਦੀਆਂ, ਤੁਸੀਂ ਖੁਰ ਕਿਹੜੀਆਂ ਸਦੀਆਂ ਦੀਆਂ ਜੇ।
ਹਾਂ, ਉਧਰ ਇੱਕ ਮੰਮਾ ਨਾਲੇ ਤਾਂ ਕਾਮ ਕਰ ਰਹੇ ਨੇ ਤੇ ਨਾਲੇ ਬਾਹਰੋਂ ਹੈਂਡ ਟਾਵਲ ਲੈ ਕੇ ਤੇ ਅੱਗੇ ਟੀਵੀ ਦੀ ਸਕਰੀਨ ਸਾਫ਼ ਕਰ ਰਹੇ ਨੇ।
ਹੂੰ। ਦੇਖੋ ਇੰਨੀ ਕੇਅਰ।
ਡਸਟਿੰਗ ਵੀ ਚੱਲ ਰਹੀ ਨਾਲ।
ਇਹਦਾ ਤਾਂ ਬੁਆਏ ਕੱਟ ਹੀ ਕਰਾ ਦੋ, ਇਹ ਕਰਕੇ ਰਾਜੀ ਨਹੀਂ। ਵੇਖ।
ਵੈਸੇ ਵੀ ਇਨ ਫਿਊਚਰ ਮੰਮਾ ਨੇ ਬਾਹਰ ਜਾਣਾ ਤਾਂ ਬੋਏ ਕੱਟ ਕਰਾ ਲਓ।
ਹਾਂ,
ਹਾਂ, ਕਿਉਂਕਿ ਮੰਮਾ ਨੇ ਕੈਨੇਡਾ ਜਾਣਾ ਤੇ ਬੁਆਏ ਕੱਟ ਵਧੀਆ ਰਹੇਗਾ ਹਨਾ।
ਇਹਨੂੰ ਤੇ ਮਿੱਡੀ ਪਾਈ ਹੋਵੇ ਸ਼ਾਰਟ ਕੱਟ ਤੇ ਏਦਾਂ ਕਰਕੇ ਤੇ ਨਾਲ ਬੁਆਏ ਕੱਟ, ਨਾਲੇ ਪਰਸ ਪਾਇਆ, ਕੈਸ਼ ਜੀ ਲੱਗੇ ਭਲਾ।
ਉਹ ਵੀਡੀਓ ਨਹੀਂ ਇੱਕ ਦੇਖੀ ਜਨਾਨੀ ਜਿਹੜੀ ਬੁੱਢੀ ਜਿਹੀ ਵਿਚਾਰੀ ਐ ਨੱਚਦੀ ਐ ਉਹ।
ਹੋਰ ਸੋਨੂੰ ਕਹਿੰਦੀ ਵੀ ਤੁਸੀਂ ਕੰਘੀ ਵੀ ਇੱਕੋ ਕਰੀ ਜਾਂਦੇ, ਸਾਡਾ ਸਿਰਫ ਵੀ ਸਾਡੇ ਮਤਲਬ ਕਿ ਬਾਕੀ ਦਾ ਸਾਰਾ ਕੁਝ ਕੱਟਣਾ ਹੈ।
ਹੂੰ।
ਕੀ ਲੈ।
ਹੋਰ ਅੱਛਾ।
ਹੋਰ ਉੱਥੇ ਵੀ ਉੱਥੇ ਵੀ ਨਹੀਂ ਬਣੀ ਹੈਗੀ ਕੁਲਵਿੰਦਰ।
ਤੇ ਨਾ ਤੂੰ ਬਣਾਈ, ਤੇਰੇ ਚੱਕਰ 'ਚ ਮੈਂ ਕੈਮਰਾ ਫੜਨ ਲੱਗੀ, ਮੈਂ ਬੰਦ ਕਰਤੀ ਵੀ ਚਲੋ ਉਹ ਬਣਾਉਂਦੀ, ਨਾ ਤੂੰ ਬਣਾਈ ਨਾ ਮੈਨੂੰ ਬਣਾਉਂਦੀ।
ਤੇ ਬਣੀ ਹੋਈ ਨਹੀਂ ਵੀਡੀਓ ਨੂੰ ਨਹੀਂ ਤੇਰੀ ਹਾਂ ਲੱਗ ਗਈ ਸੀ ਕਿ ਹਾਂ ਸੋਨੂੰ ਤੁਰ ਗਈ ਉੱਠ ਕੇ, ਤੇ ਤਾਂ ਕਰਕੇ ਦਮਨ ਤੂੰ ਨਾ ਨਹੀਂ ਬਣੀ ਚੱਲ।
ਦਮਨ ਉਹ ਨਾਉਣਾ ਇੱਧਰ ਨਾਲ
ਦਮਨ ਨੂੰ ਮਹੀਨਾ ਹੋ ਗਿਆ ਨਾ ਹੱਥ ਨਹੀਂ ਕਹਿੰਦਾ ਨਹਾ ਲੈ।
ਫਤਿਹ ਜਾ ਸੋਨੂੰ ਮੰਮਾ ਕੋ ਕਰਾ।
ਝੂਠਾ।
ਗਗਨ ਅਮਨ ਨੂੰ ਗਾਲਾਂ ਕੱਢਣ ਡਈ, ਗਗਨ ਅਮਨ ਨੂੰ ਗਾਲਾਂ ਕੱਢਣ ਡਈ।
ਮੋਢੇ ਤੇ ਪਾ ਇਹਨੂੰ।
ਕਾਈ ਗੋਟੀ ਦਿਖਾਤੀ ਸੱਚੀ ਨੇ।
ਤਣੀ ਵੱਡੀ ਰਖਾਣੀ ਅਮਨ,
ਕਣੀ ਵੱਡੀ ਰਖਾਉਣੀ ਤੇ ਇਦਾਂ ਕਰਕੇ ਸ਼ਾਰਟ ਵੀਡੀਓ ਬਣਾਉਣੀ ਸੀ ਭੈਣਾਂ ਦੇ ਬੁਟੀਕ ਦੀ ਤੇ
ਹਾਂ, ਉਹ ਪਿੱਛੇ ਵਾਲਾ ਗਾਣਾ
ਤੇ ਐਵੇਂ ਪੈ ਸਕਦੀ
ਤੇ ਆਈ ਆ
ਲਾਉਂਦੇ,
ਇਹਨੂੰ ਕੀ ਏ।
ਹੈ।
ਪਿੱਛੇ ਵਾਲਾ ਗਾਣਾ ਲਾਉਂਦੇ, ਉਹ ਕਿਹੜਾ ਹੁੰਦਾ, ਸ਼ਹਿਰ ਮੁੰਬਈ ਵਿੱਚੋਂ ਮੈਨੂੰ ਪਰਸ ਲਿਆ ਦੇ।
ਸ਼ਹਿਰ ਮੁੰਬਈ ਵਿੱਚੋਂ ਮੈਨੂੰ ਪਰਸ ਲਿਆ ਦੇ।
ਪਿੰਡ ਸ਼ਾਹ ਤੋਂ ਮੈਨੂੰ ਭੈਣਾਂ ਦਾ ਬੈਗ ਮੰਗਾ ਦੇਵੇ ਹੈ, ਇਹ ਵਾਲਾ ਗਾਣਾ ਲਾਵਾਂਗੇ ਆਪਾਂ। ਚੱਲ ਪ੍ਰਧਾਨ, ਕੱਢ ਆਪਣਾ ਕਾਲਾ ਘੋੜਾ।
ਕਾਲੇ ਘੋੜੇ ਤੇ ਜਾਣਾ,
ਕਾਲੇ ਘੋੜੇ ਤੇ ਰਾਜ
ਆਹ
ਕਾਲੇ ਘੋੜੇ ਤੇ ਮਾਮੇ ਨੇ ਫੜ ਲੈਣੇ।
ਰਾਤ ਕਾਲੇ ਘੋੜੇ ਨੇ ਰਾਜ ਮਾਮਿਆਂ ਨੇ ਵੀ ਫੜਨਾ।
ਕਾਲੇ ਘੋੜੇ ਦੀ ਵੇਟ ਕਰਦੇ ਹੋਣਗੇ ਮਾਮੇ।
ਹਾਂ, ਕਹਿਣਗੇ ਆ ਰਹੇ ਨੇ ਘੋੜੇ ਤੇ ਚੁੱਕ ਲੈਣਾ ਘੋੜਾ ਹੈ।
ਲਾਓ ਇਹਨਾਂ ਨੂੰ ਸਾਈਡ ਤੇ, ਉਹਨਾਂ ਨੇ ਐਂ ਕਹਿਣਾ, ਫਿਰ ਤੁਸੀਂ ਝਾਕਣਾ, ਫਿਰ ਫੋਨ ਕਰਨੇ ਪਤਾ ਨਹੀਂ ਕਿੱਥੇ ਕਿੱਥੇ ਫੜ ਲਿਆ।
ਹੋਰ
ਜੇ ਸਾਨੂੰ ਫੋਨ ਕਰਨਗੇ ਨਾ ਫੜੇ ਗਏ ਤੇ ਪਿੱਛੇ ਜਾ ਕੇ ਕਹਿਣਾ ਪਟਾਕੇ ਪੈਂਦੇ ਮਾੜੇ ਜਿਹਾ ਆਵਾਜ਼।
ਹੁਣ ਤੇ ਅੰਦਰਾ ਫੋਨ ਕਰਨ ਨੂੰ ਜੀ ਕਰਦਾ ਕਿ ਹਾਸਾ ਹੀ ਆ ਜਾਂਦਾ ਕਿ ਕਿਹਨੂੰ ਫੋਨ ਕਰੀ।
ਰੋਟੀ ਅੜ ਗਈ ਦਮੂ,
ਹੋਰ
ਚਾਹ ਪੀਣਾ ਨਾਲ। ਲਓ ਜੀ, ਟਾਈਮ ਦੁਪਹਿਰ ਦਾ ਹੋ ਗਿਆ ਤੇ ਅਸੀਂ ਚਾਹ ਤੇ ਨਾਲ ਖਾ ਰਹੇ ਆ ਪਰੌਂਠੇ ਤੇ ਨਾਲ ਨਿੰਬੂ ਦਾ ਅਚਾਰ।
ਬਹੁਤ ਗਰਮੀ।
ਰੋਟੀ ਅੜ ਗਈ ਹੈ, ਰੋਟੀ ਹੋਰ ਲੈ ਦਾਦੀ ਆਵਾਜ਼ਾਂ ਮਾਰਨ ਦੇ ਨੇ।
ਹੋਰ ਪਰ ਜੋ ਨੀਤ ਲੱਗ ਗਿਆ।
ਲਓ ਜੀ, ਆਪਾਂ ਇਹਨਾਂ ਦੀ ਵੀਡੀਓ ਸ਼ੂਟ ਕਰਕੇ ਹਟੇ ਆ ਬਰਬਰੀ ਦੇ ਸੂਟਾਂ ਦੀ। ਮੈਂ ਖੁਦ ਵੀ ਵੇਅਰ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ, ਤੇ ਇਹਨਾਂ ਦੀ ਮੈਂ ਵੀਡੀਓ ਸ਼ੂਟ ਕਰਕੇ ਹਟੀ ਹਾਂ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ। ਪੰਜਾਬੀ ਪਹਿਰਾਵੇ ਨੂੰ ਕਰ ਲਓ ਸਬਸਕ੍ਰਾਈਬ, ਫਿਰ ਉੱਥੇ ਤੁਹਾਨੂੰ ਵੀਡੀਓ ਦਿਖਾਵਾਂਗੇ, ਠੀਕ ਹੈ ਜੀ। ਲਓ ਜੀ, ਇੱਧਰ ਹੋ ਰਹੀ ਵੀਡੀਓ ਸ਼ੂਟ।
ਆ ਜਾਓ ਤੁਸੀਂ ਵੇਖੋ।
ਵੋਟੀ ਨੂੰ ਕੱਪੜੇ ਪਾਏ ਜਾ ਰਹੇ ਨੇ।
ਵੋਟੀ ਨੂੰ ਕੱਪੜੇ ਪਾਏ ਯਾਰ, ਵੋਟੀ ਦੀ ਬਾਹਾਂ ਹੈ ਨਹੀਂ ਹੈ,
ਬਾਹਾਂ ਹੈਗੀਆਂ ਨੇ, ਬਾਹਾਂ ਥੱਲੇ ਹੁੰਦੀਆਂ ਨੇ ਕਿ ਵੈਸੇ ਹੀ ਨੇ?
ਮੋਢੇ ਨੇ।
ਮੋਢੇ ਨੇ ਬਸ।
ਨਹੀਂ, ਅਰੇ ਆ ਕਹਿੰਨੀ ਆ ਕਿ ਆਹ ਬਾਹਾਂ ਥੱਲੇ ਹੁੰਦੀਆਂ ਕਿ ਕਹਿੰਦੀ ਮੋਢੇ ਨੇ ਬਸ, ਇਹੀ ਕਹਿ ਰਹੀ ਆ ਨਾ।
ਨਹੀਂ ਨਹੀਂ, ਇਹ ਨਹੀਂ ਥੱਲੇ ਹੁੰਦੀਆਂ, ਇਹ ਨਹੀਂ ਥੱਲੇ ਹੁੰਦੀਆਂ। ਚਲ ਆ ਜਾ ਪਰਨੀਤ, ਛੇਤੀ ਕਰ।
ਲਓ ਜੀ, ਐਵੇਂ ਦੀਆਂ ਮਿੱਡੀਆਂ ਵੀ ਆਪਣੇ ਕੋਲ ਆਈਆਂ ਨੇ।
ਬਾਹਾਂ ਕੋਈ ਨਹੀਂ ਪਤਾ ਸਾਰਿਆਂ ਨੂੰ, ਵੀਡੀਓ 'ਚ ਮੈਂ ਦਿਖਾਈਆਂ ਵੀ ਬਾਹਾਂ ਹੈਗੀਆਂ ਨੇ, ਜਸਟ ਉਹਨਾਂ ਨੂੰ ਨਾ ਲੈਂਥ ਦਾ ਆਈਡੀਆ ਮਿਲ ਜੂਗਾ ਵੀ ਆਹ ਦੇਖੋ, ਇਹ ਮਿੱਡੀ ਮੇਰੇ ਇੱਕ ਜਿੱਡੀ ਹੋਈ ਹੈ, ਮੈਂ ਪੰਜ ਅੱਠ ਹਾਂ ਤੇ ਇਹ ਮੈਨੂੰ ਲੱਗਦਾ ਪੰਜ ਪੰਜ ਹੋਣੀ ਹੈ।
ਫਿਰ ਗਰਮੀ ਵਾਸਤੇ ਤਾਂ ਇਹੋ ਜਿਹੀ ਫੈਬਰਿਕ ਸਹੀ ਹੈ। ਹਾਂ, ਹੂੰ ਨਹੀਂ, ਪੰਜ ਛੇ ਹੋਣੀ ਮੈਨੂੰ ਲੱਗਦਾ, ਪੰਜ ਛੇ ਸੱਤ ਬਸ ਹੋਣੀ।
ਹਾਂ, ਬਣਾ ਦੇ।
ਕਿੱਥੇ ਆਉਂਦੇ?
ਲਓ ਜੀ, ਇੱਧਰ ਵੀਡੀਓ ਸ਼ੂਟ ਹੋਣ ਲੱਗੀ ਹੈ।
ਨਹੀਂ ਨਹੀਂ,
ਐਵੇਂ ਥੋੜੀ ਬਣਾਉਣੀ ਪੁੱਤ।
ਹੂੰ।
ਅੱਛਾ, ਐਵੇਂ ਬਣਾਉਣੀ ਹੈ।
ਬਸ ਨਾਲ ਵਿੱਚ ਅਟੈਚ ਕੇ ਚਾਹੇ।
ਅੱਛਾ,
ਹਾਂ।
ਲਓ ਜੀ, ਇੱਧਰ ਵੀਡੀਓ ਸ਼ੂਟ ਹੋ ਰਹੀ ਹੈ, ਇੱਧਰ ਵੀਡੀਓ ਸ਼ੂਟ ਕਰ ਲੈਣ। ਤੇ ਬਾਹਰ ਦਾ ਮੌਸਮ ਦੇਖੋ, ਬਾਹਰ ਪੈ ਰਿਹਾ ਮੀਂਹ ਤੇ ਉੱਧਰੋਂ ਸਾਡੇ ਪਿਆ ਹੋਇਆ ਖਲਾਰਾ। ਤੇ ਇੱਕ ਆਹ ਸਾਡਾ ਜਿਹੜਾ ਬੱਚਾ ਨਾ, ਇਹਨੂੰ ਚੈਨ ਨਹੀਂ ਹੈਗਾ ਕਿਤੇ। ਗਗਨ ਦੇਖੋ ਕੀ ਕੰਮ ਕਰਨ ਡਿਆ। ਪਤਾ ਤੇਰੇ ਜੁੱਤੀਆਂ ਬਹੁਤ ਪੈਣੀਆਂ ਨੇ, ਵੇਖੀ ਤਾਂ ਸਹੀ, ਵੇਖੀ। ਹਾਂ, ਤੇ ਬਾਹਰ ਬੁਰਾ ਹਾਲ, ਜਿਹੜਾ ਕੁਛ ਸਮਾਨ ਸਾਡਾ ਰਹਿ ਗਿਆ, ਵੈਸੇ ਤਾਂ ਹੈ ਨਹੀਂ ਸਾਰਾ, ਵੇਚਣ ਵਾਲਾ ਹੀ ਹੈ। ਤੇ ਲਾਈਟ ਵੀ ਹੈ ਨਹੀਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਲਗਾਤਾਰ ਅਟੈਕ ਤੇ ਅਟੈਕ ਹੋ ਰਹੇ ਨੇ। ਉੱਧਰ ਬਠਿੰਡੇ ਵੀ ਰਾਤ ਹੋਇਆ ਤੇ ਪਠਾਨਕੋਟ ਤਾਂ ਹੋ ਹੀ ਰਹੇ ਨੇ। ਤੇ ਬਹੁਤ ਸੱਚੀ ਦੁੱਖ ਲੱਗਦਾ ਇਹ ਚੀਜ਼ ਦੇਖ ਕੇ। ਮੈਂ ਕੱਲ੍ਹ ਵੀ ਵੀਡੀਓ 'ਚ ਦੱਸਿਆ ਸੀ ਕਿ ਬਹੁਤ ਦੁੱਖ ਲੱਗਦਾ ਇਹ ਚੀਜ਼ਾਂ ਦੇਖ ਕੇ, ਕਿਉਂਕਿ ਆਪਣੇ ਜਿਹੜੇ ਰਿਸ਼ਤੇ ਸੀ ਬਹੁਤ ਵਧੀਆ ਸੀ ਪਾਕਿਸਤਾਨ ਦੇ, ਤੇ ਆਪਣੇ ਆਪਣੇ ਭੈਣ ਭਰਾਵਾਂ ਦੀ ਫੋਨ ਕਾਲ ਵੀ ਆਉਂਦੇ ਸੀ, ਮੈਸੇਜ ਵੀ ਆਉਂਦੇ ਸੀ, ਮੈਂ ਤੁਹਾਨੂੰ ਵਲੋਗਾਂ 'ਚ ਵੀ ਦੱਸਦੀ ਸੀ। ਤੇ ਬਹੁਤ ਵਧੀਆ ਰਿਸ਼ਤੇ ਸਨ ਆਪਣੇ, ਤੇ ਆਪਣੇ ਕੁਛ ਰਿਸ਼ਤੇ ਹੁਣ ਹੌਲੀ ਹੌਲੀ ਫਿੱਕ ਪੈ ਜਾਂਦਾ। ਤੁਹਾਨੂੰ ਪਤਾ ਹੀ ਹੈ ਨਾ, ਜਿਵੇਂ ਆਪਾਂ ਘਰ 'ਚ ਵੀ ਕਿਸੇ ਨਾਲ ਥੋੜ੍ਹੀ ਤੂੰ ਤੂੰ ਮੈਂ ਮੈਂ ਹੋ ਜੇ ਤੇ ਦਿਲ ਨਹੀਂ ਕਰਦਾ, ਉਹ ਕੰਮ ਇੱਧਰ ਹੋ ਗਿਆ। ਹੁਣ ਬਸ ਸਰਕਾਰਾਂ ਕਰਕੇ ਦੋ ਰਿਸ਼ਤੇ ਜਿਹੜੇ ਉਹ ਖਰਾਬ ਹੋ ਜਾਣੇ ਨੇ, ਕਿਉਂਕਿ ਪਹਿਲਾਂ ਨਨਕਾਣਾ ਸਾਹਿਬ ਜਾ ਰਹੀ ਸੀ ਸਾਰੀ ਸੰਗਤ, ਐਂ ਲੱਗਦਾ ਸੀ ਕਿ ਸਾਰੇ ਆਪਾਂ ਇੱਕ ਹੋ ਗਏ ਹਾਂ, ਮੱਥਾ ਟੇਕਣ ਜਾਂਦੇ ਸੀ। ਪਰ ਹੁਣ ਐਂ ਲੱਗਦਾ ਕਿ ਹੁਣ ਫੇਰ ਨਹੀਂ ਕਦੇ ਜਾ ਸਕਦੇ ਆਪਾਂ, ਜਿਹੜੇ ਹਾਲਾਤ ਬਣੇ ਹੋਏ ਨੇ ਉੱਥੇ।
ਤੇ ਬਾਕੀ ਜੀ ਚਲੋ ਪਰਮਾਤਮਾ ਸੁੱਖ ਰੱਖੇ, ਆਪਾਂ ਤਾਂ ਕਹਿੰਦੇ ਹਾਂ ਕਿ ਇਹ ਜਾਨ ਮਾਲ ਦਾ ਕੋਈ ਨੁਕਸਾਨ ਨਾ ਹੋਵੇ, ਪਰਮਾਤਮਾ ਸੁੱਖ ਰੱਖੇ, ਸਾਰਾ ਕੁਝ ਵਧੀਆ ਰਵੇ।
ਪਰਨੀਤ ਆ ਜਾ ਬੇਟਾ,
ਲਓ ਜੀ, ਦੂਜੀ ਵੀ ਪੈ ਚੁੱਕੀ ਹੈ।
ਪਰਨੀਤ ਆ ਜਾ ਬੱਚੇ।
ਪਰਨੀਤ ਜ਼ਿਆਦਾ ਸ਼ੂਟ ਕਰ ਸਕਦਾ, ਤੂੰ ਕਰ ਲੈ।
ਜ਼ਿਆਦਾ ਨਹੀਂ ਬੇਟੇ, ਬਸ ਦਸ ਪੰਦਰਾਂ ਸੈਕਿੰਡ ਦੀ ਵੀਡੀਓ ਬਹੁਤ ਹੈ।
ਅੱਛਾ,
ਜਸਟ ਸ਼ੋਅ ਕਰਨਾ ਆਪਾਂ ਨੇ ਲੈਂਥ ਵਗੈਰਾ,
ਹਾਂ, ਇਹ 'ਚ ਲੈਂਥ ਦਾ ਪਤਾ ਲੱਗ ਜਾਂਦਾ।
ਕਿਉਂਕਿ ਲੈਂਥ ਦਾ ਆਈਡੀਆ ਮਿਲ ਜੂਗਾ ਨਾ ਫਿਰ ਪਤਾ ਲੈਂਥ ਦਾ।
ਹੂੰ, ਫਿਰ ਠੀਕ ਹੈ। ਹਾਈ ਲਾਈਟ ਵੀ ਨਹੀਂ ਹੈਗੀ ਯਾਰ, ਲਾਈਟ ਹੁਣੇ ਹੀ ਕੱਟੀ ਹੋਈ ਹੈ, ਮੋਟਰ ਵੀ ਨਹੀਂ ਭਰੀ, ਟੈਂਕੀ ਵੀ ਨਹੀਂ ਭਰੀ ਹੈਗੀ।
ਕੋਈ ਆ ਜਾਂਦੀ, ਨਹੀਂ ਨਹੀਂ ਆ ਆ ਜਾਂਦੀ।
ਦਮਨ ਕਿੱਥੇ ਗਈ ਹੈ?
ਦਮਨ ਅੰਦਰ ਪਈ ਤੇ ਮੈਨੂੰ
ਮੈਂ ਉਹ ਕਰਨਾ ਕੰਮ ਯਾਰ, ਉਹਦੇ ਕੋਲ ਕਰਾਉਣਾ। ਇੰਨੇ ਵਾਲ ਸੈੱਟ ਕਰਨ ਨੂੰ ਕੀ ਹੋ ਗਿਆ? ਸਿਰ ਮਲਾਇਆ, ਸਿਰ ਧੋਤਾ ਸੀ ਤਾਂ ਕਰਕੇ। ਚਲਾ ਜਾਓ ਪੁੱਤ, ਲਾਈਟ ਹੈ ਨਹੀਂ, ਵੀਡੀਓ ਵੀ ਉਹ ਕਰਨੀ ਆਪਾਂ ਨੇ, ਸਬਜ਼ੀ ਬਣਾਉਣੀ ਤੇ ਉਧਰੋਂ ਕੰਮ ਸਾਂਭ ਲਈਏ ਸਾਰਾ ਆਪਣਾ ਜਿਹੜਾ ਖਲਾਰਾ ਪਿਆ ਹੋਇਆ, ਕਿਉਂਕਿ ਸਾਰੀ ਸੈਟਿੰਗ ਚੇਂਜ ਹੋਣੀ ਹੈ।
ਚਲੋ ਗੁੱਤ ਕਰ ਦੋ।
ਗੁੰਦ ਕੇ ਕਰਨੀ ਹੈ, ਕਰ ਦਿੰਨੀ ਆ, ਜਾ। ਤੇ ਇੱਕ ਆਪਾਂ ਨੂੰ ਕੱਲ ਵਾਲੀ ਵੀਡੀਓ ਤੇ ਕਮੈਂਟ ਆਇਆ ਸੀ, ਆਈਡੀ ਹੈਗੀ ਸੀ ਪਵਨਪ੍ਰੀਤ ਕੌਰ, ਉਹ ਕਹਿੰਦੇ ਮੇਰੀ ਉਮਰ ਹੈਗੀ ਸਤਾਈ ਸਾਲ ਤੇ ਮੇਰੇ ਹਸਬੰਡ ਵੀ ਬਾਰਡਰ ਤੇ ਹੀ ਨੇ।
ਸ਼ਾਰਟ ਵੀਡੀਓ ਬਣਾ ਲਈ ਸੀ, ਸ਼ਾਰਟ ਵੀਡੀਓ ਬਣਾ ਲਈ ਸੀ ਉਹਦੀ।
ਹੈ
ਤੇ ਮੈਨੂੰ ਸੱਚੀ ਉਹ ਸੁਣ ਕੇ ਬੜਾ
ਜਿਹੜੀ ਆ ਲੌਂਗ ਆਪਾਂ ਬਣਾਈ ਹੈ
ਹੂੰ,
ਹੁੰਦਾ ਕਿ ਸਾਰਾ ਕੁਝ ਪਰਮਾਤਮਾ ਠੀਕ ਠਾਕ
ਨਾ, ਕੋਈ ਨਹੀਂ ਇਦਾਂ ਹੀ ਬਣਾ ਕੇ ਸ਼ਾਰਟਸ ਪਤਾ ਕੁਛ ਨਹੀਂ ਹੁੰਦਾ।
ਕਲੈਰਿਟੀ ਮਾਰੀ ਜਾਂਦੀ ਹੈ।
ਰੱਖੇ, ਸਾਰੇ ਵਧੀਆ ਰਹਿਣ, ਆਪਣੇ ਘਰਾਂ 'ਚ ਖੁਸ਼ ਰਹਿਣ, ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ, ਕੋਈ ਵੀ ਇਹੋ ਜਿਹਾ ਕੁਛ ਨਾ ਹੋਵੇ।
ਯਾਰ ਦਮੂ
ਦਮੂ ਉਧਰ ਵੀਡੀਓ ਸ਼ੂਟ ਹੋ ਰਹੀ, ਦਮੂ ਨੇ ਆ ਕੇ ਸਾਰਾ ਕੰਮ ਹੀ ਖਰਾਬ ਕਰਤਾ। ਦਮਨ ਕੀ ਕੀਤਾ?
ਕਿੰਨਾ ਸੋਹਣਾ ਕੁੜਤਾ ਨਾ।
ਆ ਕੇ ਪਰਦੇ ਚੋਰ।
ਹੂੰ, ਆਪਾਂ ਹੀ ਪਾ ਲੈਨੇ ਆ ਕੁੜਤਾ।
ਜੈ ਸ਼੍ਰੀ ਰਾਮ ਜੈ।
ਇੱਧਰ ਆ ਜਾ ਪੁੱਤ।
ਦਮਨ ਇਹਦੀ ਲੈ ਉਹ ਹੀ ਨਹੀਂ, ਫੋਟੋ ਸੈਂਡ ਕਰ ਦੋ ਗਗਨ, ਹੈਗੀ ਤਾਂ ਫੋਟੋ ਸੈਂਡ ਕਰ ਦੋ ਭਾਈ, ਉਹੀ ਕਹੀ ਜਾ ਰਹੇ ਨੇ।
ਵੀਡੀਓ ਦੇ ਵਿੱਚ ਸ਼ੋਅ ਤੇ ਕੀਤਾ ਹੋਇਆ ਸਾਰਾ ਫੋਟੋ ਮੈਂ, ਚਲੋ ਕੋਈ ਨਹੀਂ ਕਰ ਦਿੰਦੀ।
ਹਾਂ, ਫੋਟੋ ਸੈਂਡ ਕਰ ਦੇ।
ਹਾਈ ਬਣਾ ਬਣਾ ਲੈਣੇ ਆ। ਰਹਿਣ ਦੇ ਤੇ ਨਹੀਂ ਲੋੜ ਫਿਰ ਜ਼ਰੂਰੀ ਪੀਣੀ।
ਉਹ ਰਹਿਣ ਦੇ, ਕੋਈ ਫਾਹਾ ਲੱਗਾ।
ਦੋ ਕੱਪ ਬਣਾ ਲਓ।
ਉਹ ਬਣਾਈਏ ਉਹ ਮੈਂ
ਨਹੀਂ ਤੁਸੀਂ ਪੀ ਲਓ, ਅਸੀਂ ਤਾਂ ਪੀਣੀ ਹੈ।
ਆਈ ਤਾਂ ਪੀ ਲਈ ਏ।
ਖੀਰ ਖੂਰ ਪੀਣੀ ਹੈ, ਖਾਣੀ ਹੈ, ਬਣਾਈਏ।
ਖੀਰ
ਆਹੋ ਬਸ ਤੂੰ ਰਹਿਣ ਦੇ, ਖੀਰਾ ਨਾ ਬਣਾਈਏ ਕਿਤੇ।
ਲੈ ਫਿਰ ਕੀ ਖਾਏ।
ਨਹੀਂ ਨਹੀਂ,
ਸੇਵੀਆਂ ਪਈਆਂ ਉਹ ਬਣਾ ਲੈ।
ਦੁੱਧ ਜਵਾਕਾਂ ਨੂੰ ਦੋ, ਬਸ ਲੋੜ ਨਹੀਂ ਹੈਗੀ।
ਇੱਕ ਬਣਾਵਾਂ ਤੇ ਬਣਾ ਕੇ ਬਾਅਦ ਚ ਦੇਵਾਂ।
ਗਗਨ ਭਾਂਡੇ ਘੱਟ ਖੜਕਾ ਰਹੀ, ਬਾਹਲੇ ਭਾਂਡੇ ਖੜਕਾ ਰਹੀ।
ਬੱਤਾ ਖਾਣਾ ਹੋਵੇ ਪਤਾ ਕਿੱਥੋਂ ਲੱਗਿਆ ਭਾਂਡੇ ਮਾਂਜਣ ਦਾ।
ਡੋਲ ਕੇ ਵਿੱਚ ਪਾਣੀ ਪਾ ਲੈ, ਜ਼ਿਆਦਾ ਜ਼ਿਆਦਾ ਪਾਣੀ ਦਾ ਲੈਟ ਦਾ ਕੀ ਪਤਾ ਹੈ।
ਲਾਈਟ ਸਵੇਰ ਦੀ ਗਈ ਏ।
ਹੋਰ ਇੱਕ ਕੰਮ ਨੂੰ ਕਿਸੇ ਚ ਪਾਲਾ ਪਾਣੀ।
ਤੁਸੀਂ ਰੌਲਾ ਪਾਪਾ ਮਾਰ ਕੇ ਆਖਿਆ ਕਿ ਇਨਵੇਟਰ ਦੀ ਸੇਵਿੰਗ ਨਹੀਂ ਕੀਤੀ ਹੈਗੀ ਵੀ ਬਾਹਰੇ ਮੌਸਮ ਠੰਡਾ ਉੱਥੇ ਬਹਿ ਜਾਓ।
ਸਾਡੀ ਮਾਤਾ ਜਦੋਂ ਤਾਂ ਹੁੰਦੀ ਗਰਮੀ ਉਦੋਂ ਬਹਿੰਦੀਆਂ ਨੇ ਬਾਹਰ, ਜਦੋਂ ਹੁੰਦੀ ਠੰਡ ਫਿਰ ਅੰਦਰਾਂ 'ਚ ਪੱਖੇ ਲਾ ਕੇ ਬੈਠੀਆਂ ਨੇ।
ਹਰੇਕ ਨੇ ਪੱਖੇ ਲਾਈਟਾਂ ਲਾ ਰੱਖੀਆਂ ਨੇ।
ਉਹ ਐ ਨਹੀਂ ਹੈਗਾ ਬਾਹਰ ਮੌਸਮ ਠੰਡਾ ਬਾਹਰ ਬਹਿ ਜਾਈਏ।
ਲਾਈਟਾਂ ਬੰਦ ਕਰ ਦੋ ਫਾਲਤੂ ਮੁੜ ਕੇ ਰਾਤ ਦਾ
ਕਿੱਥੇ ਚੱਲੇ ਹੋ? ਫਤਿਹ, ਫਤਿਹ ਕਿੱਥੇ?
ਜਾ ਰਿਹਾ।
ਚਲ ਬਾਏ। ਕੀ ਹੋ ਗਿਆ? ਕੀ ਚੱਕਰ ਪੈ ਗਿਆ ਚਾਚੂ?
ਰਾਤ ਦਾ ਗਗਨ ਸਰਕਾਰ ਵੱਲੋਂ ਬੰਦ ਹੋਣੀ ਹੈ, ਹੁਣ ਤਾਂ ਮੌਸਮ ਕਰਕੇ ਬੰਦ ਹੋਈ ਏ। ਰਾਤ ਨੂੰ ਵੀ ਕਰਨੀ ਤੇ ਹੁਣ ਦਿਨ ਇਦਾਂ ਕਿੱਦਾਂ ਕਿੱਦਾਂ ਹੋ
ਇਹ ਆ ਸੰਗਤ ਜੀ ਪਿਟਬੁਲ, ਇਹ ਆ ਪਿਟਬੁਲ।
ਬੈਠ ਮੁੰਡਾ ਪਾਰ ਪਲੇਟ ਬੰਦ ਕਰੋ। ਆ ਡਰਾਈਵ ਰੂਮ ਵੀ ਕਰਨਾ ਦੀ ਗੱਡੀ ਲੈਟ
ਕਰਤੀ ਵੱ ਛੋਟੀ ਲੈਣ।
ਪਰਾਂ ਹੋ ਦਮਨ, ਪਰਾਂ ਹੋ।
ਸ਼ੂਜ਼ ਪਾ ਲੈ ਫਤਿਹ, ਸ਼ੂਜ਼।
ਇੱਥੇ ਆ ਰਹੇ ਹੋ।
ਹਾਂਜੀ।
ਕੀ ਕਰਨਾ? ਬੁਲਟ ਪਾਪਾ ਮਸਾਂ ਸਾਫ਼ ਕਰਦਾ, ਤੁਸੀਂ ਕੀ ਗੰਦ ਬਣਾ ਕੇ ਲੈ ਜਾਂਦੇ ਹੋ ਉਹਦਾ। ਦੇਖਿਓ ਬੁਲਟ ਬੁਲਟ ਦਾ ਕੀ ਹਾਲ ਕੀਤਾ।
ਮੀਂਹ ਪੈ ਰਿਹਾ,
ਇਹਨੂੰ ਪਰਾਂ ਹੀ ਕਿਹਨੇ ਕੱਢਿਆ ਬਾਹਰ?
ਮੀਂਹ ਪੈ ਰਿਹਾ ਸੀਗਾ, ਹੋ ਗਿਆ।
ਤੇ ਮੀਂਹ ਪੈ ਰਿਹਾ ਕਿਤੇ ਖੜਾ ਲੈਂਦੇ ਦੋ ਮਿੰਟ।
ਤੇ ਚੱਲੂਗਾ ਤਾਂ ਗੰਦਾ ਵੀ ਹੋਊਗਾ।
ਮਸਾ ਵਿਚਾਰਾ ਆਪ ਨਾ ਆਇਆ ਸੀਗਾ ਅੱਜ ਤੇ ਉਹਨਾਂ ਨੂੰ ਆਇਆ ਸੀ।
ਪੈਟਰੋਲ ਦੀ ਸਮੈਲ ਆ ਰਹੀ ਤੁਹਾਨੂੰ?
ਹੂੰ।
ਪੈਟਰੋਲ ਦੀ ਨਹੀਂ ਆ ਰਹੀ,
ਕੀ ਕੀਤਾ, ਕੀ ਡੋਲਿਆ ਏ?
ਡੀਜ਼ਲ ਦੀ ਆ ਰਹੀ।
ਡੀਜ਼ਲ।
ਪੈਟਰੋਲ ਭਰਾਇਆ ਬੂਟਿਆਂ ਫਤਿਹ ਨੇ, ਪਤਾ ਨਹੀਂ ਕਿਉਂ ਫਤਿਹ ਨੇ।
ਕਿਉਂ, ਕਿਹਨੇ ਪਾਇਆ? ਅੱਛਾ।
ਗਾਇਸ, ਮੈਂ ਵੀ ਜਾ ਰਿਹਾ। ਜਾਨ ਸਾਡੀ ਤੇ
ਓ ਮਾਈ ਗॉड, ਮੂੰਹ ਦੇ।
ਉਹ ਨਾ
ਲੀਤ ਵੀਰਾ ਵੀ ਆਊਗਾ, ਖੜ ਜਾਓ, ਉਹਦੀ ਵੇਟ ਕਰ ਲਓ। ਲੀਤ ਵੀਰੇ ਦੀ।
ਆ ਰਿਹਾ।
ਹਾਂ, ਆਇਆ।
ਪਤਾ ਸਲੈਂਸਰ ਦਿਖਾ।
ਗਏ। ਬੁਟੀਕ ਦਾ ਫਰੰਟ ਕਿੰਨਾ ਗਿਆ ਦੇਖੀ ਅੱਜ। ਹਾਏ ਓਏ ਰੇਤਾ। ਕੁਰ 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 ਕੁਰ। ਓਹੋ, ਭੱਜ ਹੀ ਗਿਆ, ਇੰਨੀ ਮਾੜੀ ਆ ਮੈਂ ਦੱਸ। ਇਹ ਹੈਗਾ ਆਪਣੇ ਬੁਟੀਕ ਦਾ ਫਰੰਟ, ਉੱਤੇ ਆਊਗਾ ਭੈਣਾਂ ਦਾ ਬੁਟੀਕ ਤੇ ਅੰਦਰ ਕੁਛ ਐਵੇਂ ਦਾ। ਹਜੇ ਲੈਂਟਰ ਪੰਦਰਾਂ ਕੁ ਦਿਨ ਤੱਕ ਖੋਲਣਗੇ। ਤੇ ਇੱਧਰ ਸਾਈਡ ਤੇ ਹੈਗਾ ਆਹ ਵਾਲਾ ਏਰੀਆ ਜਿੱਥੇ ਆਪਾਂ ਬਣਾਵਾਂਗੇ ਆਪਣਾ ਘਰ। ਬਸ ਇੱਕੀ ਫੁੱਟ ਫਰੰਟ ਹੈ ਇਹ ਟੋਟਲ। ਬਾਕੀ I don't know about this much, oh sorry, I don't know about this that much, but yeah. And ਇੱਥੇ ਇੱਧਰ ਪਤਾ ਨਹੀਂ ਕੰਧ ਕਿਉਂ ਕੀਤੀ ਹੈ। ਇਹ ਆ ਗਿਆ ਬੁਟੀਕ ਦਾ ਫਰੰਟ ਤੇ ਇੱਧਰ ਹੈਗਾ ਸਾਡਾ ਘਰ। ਚਲੋ ਚੱਲਦੇ ਆ। ਓਹੋ, ਮਿੱਟੀ ਪੈ ਗਈ ਯਾਰ। ਕੀ ਬਣ ਰਹਾ ਹੈ?
ਹੁਣ ਰਾਜਮਾ ਤੇ ਛੋਲੇ, ਵਿੱਚ ਥੋੜੇ ਜਿਹੇ ਪਿਆਜ਼ ਪਾਏ ਨੇ ਦੂਜੇ।
ਆ ਕੀ ਕੱਟ ਕੇ?
ਹੂੰ, ਨਹੀਂ ਉਹ ਸਾਗ ਸੁੱਟੇ।
ਨਹੀਂ, ਪਤਾ ਨਹੀਂ, ਮੈਂ ਕਿਹਾ ਪਤਾ ਨਹੀਂ ਕੀ ਪਾਇਆ ਹੋਇਆ। ਨਾਲ ਚੌਲ,
ਨਾ ਨਾ, ਰੋਟੀ ਬਣਾਵਾਂਗੇ।
ਚੌਲ ਬਣਾਵਾਂਗੇ।
ਚੌਲਾਂ ਨਾਲ ਫਿਰ ਨਾ ਚੌਲ ਬਣਾਵਾਂਗੇ, ਸਵੇਰੇ ਕਿਹੜਾ ਤੁਸੀਂ ਸਕੂਲ ਜਾਣਾ ਸੱਚ ਹਨਾ?
ਹੂੰ।
ਹੂੰ।
ਸਬਜ਼ੀ ਤੜਕਾ ਲੱਗ ਗਿਆ। ਦਮਨ, ਵੀਡੀਓ ਅਪਲੋਡ ਹੋ ਗਈ ਬੁਟੀਕ ਵਾਲੀ?
ਪਤਾ ਨਹੀਂ, ਦੇਖੀ ਨਹੀਂ।
ਅੱਜ ਕਿਹੜੇ ਸੂਟਾਂ ਦੀ ਪਾਈ ਆ?
ਚੱਲ ਦੇਖ ਲੈ ਫਿਰ ਫਟਾਫਟ।
ਮਾਸੀ ਪੁੱਛ ਰਹੇ ਨੇ।
ਕੀ
ਅੱਜ ਕਿਹੜੇ ਸੂਟਾਂ ਦੀ ਵੀਡੀਓ ਪਾਈ ਆ?
ਅੱਜ ਕਿਹੜੇ?
ਕੀ ਕਹਿ ਰਹੀ ਹੈ?
ਅੱਜ ਕਿਹੜੇ ਸੂਟਾਂ ਦੀ ਵੀਡੀਓ ਪਾਈ ਆ?
ਅੱਜ ਬਰਬਰੀ ਜਿਹੜਾ ਮੈਂ ਸੂਟ ਪਾਇਆ ਹੋਇਆ ਇਹਦੇ ਨਾਲ ਦੀ, ਬਿਨਾਂ ਦੁਪੱਟੇ ਤੋਂ।
ਫੋਨ ਦੋ ਪਰਸੈਂਟ ਰਹਿ ਗਿਆ, ਲੱਭੀ ਹੈ। ਆਈਫੋਨ ਦਾ ਗਰਮ ਹੋ ਗਿਆ, ਚਾਰਜ ਨਹੀਂ ਹੋ ਰਿਹਾ।
ਯਾਰ, ਫ੍ਰਿਜ 'ਚ ਰੱਖ ਦੋ ਮਿੰਟ, ਫ੍ਰਿਜ 'ਚ ਰੱਖ ਦੋ ਦੋ ਮਿੰਟ।
ਪਹਿਲਾਂ ਫ੍ਰਿਜ 'ਚ ਰੱਖ ਦੋ ਨਾ, ਫਿਰ ਚਾਰਜ ਲਾਇਓ।
ਕੱਲ ਮੇਰਾ ਬਾਹਰ ਰਹਿ ਗਿਆ ਢੋਲ ਦੇ ਗਾਣੇ ਵਾਲੇ ਤੇ ਉਹ ਢੋਲ ਨਹੀਂ ਦਿੱਤਾ ਸੀ ਤੇ ਫੋਨ ਦਿੱਤਾ ਹੋਵੇਗਾ ਤੇ ਉਹਨਾਂ ਫਿਰ ਉਹਨੂੰ ਸਾਇਲੈਂਸ ਕਰਨ ਲੱਗ ਗਿਆ, ਸਾਇਲੈਂਟ ਤੋਂ ਉਹ ਹੋ ਗਿਆ। ਕਹਿੰਦੇ ਇਹਨੂੰ ਠੰਡੇ ਥਾਂ ਤੇ ਰੱਖੋ, ਫਿਰ ਮੈਂ ਫਰਿੱਜ 'ਚ ਰੱਖਿਆ, ਫਿਰ ਠੰਡਾ ਹੋਇਆ ਉਹ।
ਕੀ ਕਰੇ ਬੰਦਾ, ਨਾ ਲਾਈਟ ਆ ਰਹੀ, ਨਾ ਕੁਛ ਹੋਰ, ਨਾ ਪਾਵਰ ਬੈਂਕ ਹੈ।
ਲਾਈਟ ਆ ਰਹੀ, ਪਲੱਗ ਇਨਵਰਟਰ 'ਚ ਤਾਂ ਹੈਗੇ ਨੇ ਨਾ?
ਹੈ ਨਹੀਂ ਕੋਈ ਵੀ।
ਆਹ ਹੈ ਨਹੀਂ ਕੋਈ, ਤੈਨੂੰ ਪਤਾ ਲੱਗ ਗਿਆ ਤਾਂ ਹੀ ਨਾ।
ਉਹ ਅੰਦਰ ਵਾਲਾ ਉੱਥੇ ਗਰਮ ਹੈ।
ਹਾਂ, ਦੇਸੀ ਦਾਲ ਹੁਣੇ ਕਿਹੜੀ ਨਹੀਂ ਹੈਗੀ।
ਦੇਖੀ ਉਹ ਉਹ ਲੀਕ ਹੋ ਰਹੀ ਸੀ ਥੱਲੇ। ਇਹ ਟੂ ਡਿਜ਼ਾਈਨ ਨੇ ਆਪਾਂ ਕਰ।
ਮਰ ਜੋ ਨਾ ਜਿਹੜਾ ਟੋਣਾ ਕਹਿੰਦਾ ਮਿਲਕ ਕੇਕ ਵਧੀਆ ਨੀ ਲੱਗਣ ਦਿਆ, ਨਾਲ ਡੱਬਾ ਖਾਲੀ ਹੋਇਆ ਪਿਆ। ਹੂੰ
ਹਾਂ, ਪਤਾ ਨਹੀਂ ਕਿੱਥੋਂ ਇਹਨੂੰ ਅੱਖ ਘੁੱਟਣ ਦੀ ਆਦਤ ਪਈ।
ਉਹ ਫੜ ਕੇ ਮੇਰਾ ਮੂੰਹ ਘੋਟਣ ਦਾ। ਸਾਡਾ ਟੋਲਾ ਦਾ ਕੱਲ ਦਾ ਮਿਲਕ ਕੇਕ ਆਇਆ ਹੋਇਆ ਸੀ ਜੇ।
ਸਾਰਾ ਖਾਲੀ ਕਰਤਾ ਉਹ।
ਨਾਲੇ ਕਹਿੰਦੇ ਨਹੀਂ ਨਹੀਂ ਕਾਹਦੇ ਕਹਿੰਦਾ ਬੜਾ ਹੈਵੀ ਹੈ, ਬੜਾ ਹੈਵੀ ਹੈ। ਉਹ ਹੁਣ ਤਾਂ ਡੱਬੇ 'ਚ ਹੁਣ ਕੱਖ ਵੀ ਨਹੀਂ ਛੱਡਿਆ ਹੈਗਾ।
ਹੈਵੀ ਹੈਵੀ ਕਰਕੇ ਖਾਧਾ ਗਿਆ ਸਾਰਾ।
ਹੋਰ ਚਾਹ ਵਾਲਾ ਮਸਾਲਾ ਸਬਜ਼ੀ 'ਚ ਪਾ ਲਿਆ ਕਰੋ।
ਬੜੀ ਦੋਗਲੀ ਯਾਰ
ਹਾਂ, ਚਾਹ 'ਚ ਤਾਂ ਕੋਈ ਪਾਉਂਦਾ ਨਹੀਂ। ਮਰਨਾ ਹੈ।
ਛੇਤੀ ਕਰ, ਮਸਾਂ ਗਰਮ ਹੋਣੀ।
ਸਬਜ਼ੀ ਤਾਂ ਵੇਖ ਲੈਂਦੇ ਪਹਿਲਾਂ ਤਵਾ ਛੱਡ ਕੇ।
ਮਸਾਂ ਗਰਮ ਹੋਣੀ ਸਬਜ਼ੀ ਤਾਂ।
ਜਿੰਨੇ ਰਾਜਮਾ ਛੋਲੇ ਹਨ ਖਾਸੇ ਹਨ, ਮੈਨੂੰ ਤਾਂ ਐਂ ਲੱਗਦਾ ਸੀ ਪਾਣੀ ਘੱਟ ਨਾ ਹੋਵੇ। ਪਾਣੀ ਘੱਟ ਗਿਆ, ਦੇਖਿਆ?
ਜਿਹੜਾ ਹਾਲ ਸੀਟੀਆਂ ਵੱਜਣ ਪਾਣੀ ਘਟਣਾ ਹੀ ਸੀ।
ਪਾਣੀ ਘੱਟ ਗਿਆ। ਚੱਲ ਗਲ ਗਏ ਨੇ ਵਧੀਆ, ਪਰ ਬੱਚਿਆਂ ਨੇ ਸਵੇਰੇ ਸਕੂਲ ਨਹੀਂ ਜਾਣਾ, ਸਵੇਰ ਦਾ ਬ੍ਰੇਕਫਾਸਟ ਹੋ ਜੇ ਯਾਰ। ਬਸ।
ਪੱਕੀ ਗੱਲ ਵੀ ਫਿਰ ਨਹੀਂ ਜਾਣਾ ਹੈਗਾ।
ਹਾਂ ਹਾਂ, ਛੁੱਟੀਆਂ ਨੇ, ਸੋਮਵਾਰ ਤੱਕ ਛੁੱਟੀਆਂ ਨੇ। ਬਾਕੀ ਐਂ ਕਿ ਸਵੇਰੇ ਫਿਰ ਨਾ ਬ੍ਰੇਕਫਾਸਟ ਹੀ ਔਖਾ ਹੋ ਜਾਂਦਾ। ਮਾੜਾ ਦੇ ਹੜੀਏ, ਪਤਲੀ ਕਰਾਂ ਨਾ ਥੋੜੀ ਜਿਹੀ। ਹੈ ਤਾਂ ਫੁਲਕੇ ਹੀ ਨੇ, ਪਰ ਕਰਨੇ ਪੈਣੇ ਆ।
ਹੋਰ ਉਹ ਤਾਂ ਬਾਹਲੀ ਗਾੜੀ। ਉਹ ਸਵੇਰੇ ਨਾ ਸੜੇ, ਸਵੇਰੇ ਕੀ ਧਰਾਂਗੇ?
ਆਪਾਂ ਨਾ ਇਸ ਸਬਜ਼ੀ ਨਾਲ ਸਰਨਾ ਨਹੀਂ ਹੈਗਾ ਤੇ ਆਪਾਂ ਇਹ 'ਚ ਪਾਣੀ ਪਾ ਕੇ ਨਾ ਪਤਲੀ ਕਰ ਲਈ।
ਹੋਰ ਨਹੀਂ, ਤਰੀ ਤਾਂ ਆਪਾਂ ਤਰੀ ਦੇ ਹਿਸਾਬ ਨਾਲ ਹੀ ਸੀ, ਤਾਂ ਹੁਣ ਜਦੋਂ ਪਤਲੀ ਹੋ ਗਈ ਹੈ ਤੇ ਪਤਲੀ ਹੋ ਗਈ ਜ਼ਿਆਦਾ।
ਨਹੀਂ, ਫਿਰ ਉਹ ਸੁੱਕ
ਓ ਓ
ਅੜੀ ਸਲਾਦ ਕੱਟ ਲਈ ਮਾੜੀ ਥੋੜੀ।
ਤੁਮਰਾ ਬੜੀ ਦੋਗਲੀ ਓ ਓ
ਆਹੀ ਪਾਣੀ ਕਰਾਂ ਮੇਰਾ ਮਤਲਬ।
ਪਾ ਦੇ ਫੁਲਕੇ ਖਾਣਾ ਨਹੀਂ ਪਾ।
ਓ ਓ ਓ।
ਕੁੱਕਰ ਦਾ ਅੜੀਏ ਆ ਮਿੱਠਾ ਜਿਹਾ ਪਵਾ ਲਓ, ਚੱਕਣਾ ਬੜਾ ਔਖਾ, ਐਡਾ ਭਾਰਾ ਕੁੱਕਰ ਹੈ ਜਿੰਨਾ ਕਹਿ ਦੇ। ਮੈਨੂੰ ਲੱਗਦਾ ਦਸ ਕਿਲੋ ਦਾ ਤਾਂ ਕੁੱਕਰ ਹੀ ਹੋਣਾ ਸਬਜ਼ੀ ਪੈ ਕੇ ਵਿੱਚ।
ਤਰਬੂਜ ਆਪਾਂ ਲਿਆਂਦੇ ਨੇ ਪੰਦਰਾਂ ਕਿਲੋ, ਤੇ ਮੈਨੂੰ ਲੱਗਦਾ ਮੈਨੂੰ ਲੱਗਦਾ ਤਿੰਨ ਕਿਲੋ, ਚਾਰ ਕਿਲੋ ਰਹਿ।
ਪੰਦਰਾਂ ਕਿਲੋ ਤਾਂ ਬੰਦੇ ਤੋਂ ਦੇਖ ਲਾ ਨਾ ਘਰੇ।
ਉਹੀ ਨਾ, ਮੈਂ ਤਾਂ ਉਹਨੂੰ ਮੈਂ ਕਿਹਾ, ਮੈਂ ਕਿਹਾ ਜਿੱਦਾਂ ਸਾਡਾ ਟੱਬਰ ਹੈ ਨਾ, ਦੋ ਤਰਬੂਜਾਂ ਨਾਲ ਨਹੀਂ ਸਰਨਾ। ਉਹਨੇ ਕਹਿੰਦਾ ਫਿਰ ਪੂਰਾ ਥੈਲਾ ਪਿਆ ਪੰਦਰਾਂ ਕਿਲੋ ਵਾਲਾ, ਉਹ ਲੈ ਲਓ। ਦੂਜੇ ਪੌਣੇ ਕਿੱਥੇ ਨੇ? ਚਿੱਟੇ ਪੌਣੇ ਨਾਲ ਤਵਾ ਨਹੀਂ ਸਾਫ਼ ਕਰਨਾ।
ਇਹਦੇ ਨਾਲ ਨਹੀਂ ਕਰਨਾ ਹੈ, ਚਿੱਟੇ ਕਾਹਦੇ ਲੈ ਕੇ ਦਾਗ ਪੈ ਗਏ ਇਹਨਾਂ ਤੇ।
ਮਾਂ, ਦੂਸਰੀ ਬਾਲ।
ਆ ਤੈਨੂੰ ਦੇਣੀ ਹੈ ਬਾਲ। ਦੋ ਵਾਰੀ ਮੇਰੇ ਨੱਕ ਤੇ ਬਾਲ ਮਾਰੀ।
ਬਹੁਤ ਤੁਹਾਡੇ ਹੀ ਮਾਰਨੀ, ਹੋਰ ਤੁਸੀਂ ਕਰਨਾ ਬਾਲ ਨਾਲ। ਵੀਰੇ ਜਿਹਦਾ ਨਾ ਕਿਸੇ ਦਾ ਪੈਰ ਆ ਗਿਆ ਤਾਂ ਡਿੱਗ ਜਾਣਾ ਕਿਸੇ ਨੇ।
ਲੈਟਰ ਆ ਗਏ। ਇੱਕ ਮਿੰਟ, ਇਸ ਲੈਟਰ ਲਾ ਕੇ ਮੈਂ ਇੱਥੇ ਖੜੀ ਸੀ, ਲੈਟਰ ਲਾ ਲੈਣਾ, ਮੈਂ ਇੱਥੇ ਖੜੀ ਸੀ। ਤੇਰੇ ਵੀ ਕੋਈ ਬਾਲ ਗਈ ਸੀ। ਅਮਨ ਮਾ, ਸੋਨੂ ਮਾ, ਦੱਸੋ ਕਿੱਥੇ ਆ ਬਾਲ?
ਫਤਿਹ।
ਹਾਂਜੀ। ਓਏ, ਅੱਜ ਪਾਪਾ ਨੇ ਮੁਰਗੇ ਖਾਦੇ ਨੇ, ਆ ਘੋੜ ਲਿਆ।
ਹਾਏ ਹਾਏ।
ਹਾਏ, ਕੁਲਿੰਦਰ ਨੇ ਫੜ ਕੇ ਘੋੜ ਕੇ ਕਹਿੰਦਾ ਮੈਨੂੰ ਪਾਪਾ ਨੇ ਮੁਰਗੇ ਖਾਦੇ ਹੋਏ ਨੇ ਕਹਿੰਦਾ। ਅੱਛਾ, ਆ ਗਈ ਸੱਚਾਈ ਸਾਹਮਣੇ ਫਤਿਹ ਸਿੰਘ।
ਹਾਂ, ਅਜੇ ਕਹਿੰਦੇ ਸਾਨੂੰ ਰੋਟੀਆਂ ਦਿਓ।
ਹਾਂ, ਰੋਟੀਆਂ ਕਿ ਤੁਹਾਨੂੰ ਤੁਹਾਨੂੰ
ਸੋਨੂ
ਬੋਲਦੀ ਫਤਿਹ ਬੋਲ।
ਫਤਿਹ ਨੂੰ ਨਹੀਂ ਕਰਨਾ ਚਾਹੀਦਾ ਕਿਤੇ।
ਮੰਮਾ, ਦੱਸੋ ਬਾਲ।
ਕੋਈ ਬਾਤ ਨਹੀਂ, ਲੈ ਕੇ
ਕੋਈ ਬੋਲ ਨਹੀਂ ਅੱਜ ਤੋਂ ਬਾਅਦ, ਹੁਣ ਨਹੀਂ ਕੋਈ ਚੀਜ਼ ਤੈਨੂੰ ਮਿਲਦੀ।
ਅੰਮਾ, ਦੱਸ ਦੋ। ਮੰਮੀ, ਦੱਸ ਦੇ, ਫਿਰ ਮੈਂ ਖਰਬੂਜੇ ਨਾਲ ਖੇਲੂੰਗਾ।
ਹਾਏ, ਖਰਬੂਜੇ ਨਾ ਖੇਡ।
ਏ ਦੇਖੋ।
ਓਏ, ਜਿਨ੍ਹਾਂ ਨੂੰ ਨਹੀਂ ਮਿਲਦੇ ਨਾ, ਉਹਨਾਂ ਨੂੰ ਪੁੱਛ ਕੇ ਦੇਖ।
ਕੱਟਿਆ ਗਿਆ, ਕੱਟਿਆ ਗਿਆ, ਕੱਟਿਆ ਗਿਆ।
ਹਾਏ, ਤੋੜ ਹੀ ਛੱਡਿਆ, ਦੇਖੀ ਮਾਰ ਕੇ।
ਬੱਤੇ ਖਰਾਬ ਹੋ ਜਾਣਾ, ਹੁਣੇ ਕੱਟ ਲਿਓ।
ਪੈਸੇ ਲੱਗੇ ਨੇ, ਇਹ ਤਾਂ ਫ੍ਰੀ ਨਹੀਂ ਆਏ ਹੈਗੇ।